ਨਕੋਦਰ ਦੇ ਸਰਾਫਾ ਬਾਜ਼ਾਰ ਦੇ ਵਿੱਚ ਆਹ ਪਕੌੜਿਆਂ ਦੀ ਦੁਕਾਨ ਆ। ਪਕੌੜਿਆਂ ਆਹ ਪਕੌੜਿਆਂ ਨੂੰ ਵੀ ਜਿਹੜੀ ਆ ਅੱਗ ਪਈ ਆ, ਹਨਾ? ਆਹ ਪਕੌੜੇ ਇਹ ਸੜ ਗਏ, ਅੱਗ ਪੈ ਗਈ ਪਕੌੜਿਆਂ ਨੂੰ ਵੀ। ਤੇ ਦੁਕਾਨ ਤੇ ਅੱਗ ਲੱਗ ਗਈ।
ਅੱਗ ਲਾ ਕੇ ਨਹੀਂ ਫੋਟੋ ਖਿੱਚਦੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਬਣਾ ਲਓ ਤੁਸੀਂ, ਕੋਈ ਗੱਲ ਨਹੀਂ। ਉਹ ਨਾ ਨਾ ਨਾ, ਪਾਣੀ ਇਦਾਂ ਨਾ ਪਾਓ।
ਉਹ ਬੋਤਲ।
ਇਸ ਤਰੀਕੇ ਨਾਲ ਪਾਣੀ ਨਾ ਪਾਓ, ਗਿੱਲੀ ਬੋਰੀ ਰੱਖੋ ਉੱਪਰ।
ਉਹ ਪਾਣੀ ਭਾਈ ਬੰਦ।
ਪਾਣੀ ਕਿਉਂ ਪਾਇਆ?
ਬੰਦ ਕਰ ਦਿਓ।
ਉੱਪਰ ਪਾ ਬੋਰੀ, ਪਾ ਉੱਪਰ ਪਾ।
ਬੋਰੀ ਗਿੱਲੀ ਕਰਕੇ ਪਾਓ ਉੱਤੇ ਬਸ।
ਏਦਾਂ ਪਾ ਦਿਓ।
ਆਪੇ ਬੁਝ ਜਾਣੀ।
ਬਸ।
ਇੱਕ ਬੋਰੀ ਹੋਰ ਪਾਓ।
ਹੋਰ ਭਰ ਦੇ ਮਾੜਾ ਜਿਹਾ ਭਾਈ।
ਆਹ ਬੋਰੀ ਰੱਖੋ ਉੱਤੇ।
ਥੱਲੇ ਪਾ, ਥੱਲੇ ਬੋਰੀ ਥੱਲੇ ਜਲਦੀ।
ਲਾਗੇ ਛਾਗੇ ਦੁਕਾਨਦਾਰਾਂ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ।
ਬੁਝ ਗਈ ਅੱਗ ਥੱਲੇ, ਬੁਝ ਗਈ।
ਰੇਤਾ ਲਿਆਂਦੀ ਗਈ, ਮਿੱਟੀ ਪਾਈ ਗਈ ਔਰ ਪਾਣੀ ਨਾਲ ਤੇ ਗਿੱਲੀਆਂ ਬੋਰੀਆਂ ਕਰਕੇ ਬੁਝਾਉਣ ਦੀ ਕੋਸ਼ਿਸ਼ ਕਰਦੇ ਹੋਏ ਆਂਢ ਗੁਆਂਢ ਦੇ ਜਿਹੜੇ ਦੁਕਾਨਦਾਰ ਆ।
ਹਾਂ, ਨਾ ਚੁੱਕੀ, ਇੱਕ ਮਿੰਟ ਥੱਲੇ।
ਚੱਕ ਕੇ ਹੁਣ।
ਏਦਾਂ ਉੱਪਰ ਪਾ, ਉੱਪਰ ਪਾ।
ਉਹਨੂੰ ਰਹਿਣ ਦਿਓ।
ਇਹ ਆ ਸਰਾਫਾ ਬਾਜ਼ਾਰ ਦੇ ਵਿੱਚ ਖੜੇ ਆ। ਬੱਬੂ ਭਾਜੀ ਜਿਹੜੀ ਪਕੌੜੇ ਦੀ ਬਹੁਤ ਪੁਰਾਣੀ ਦੁਕਾਨ ਆ, ਇੱਥੇ ਅੱਗ ਲੱਗ ਗਈ। ਹਾਂਜੀ ਭਾਜੀ, ਅੱਗ ਕਿੱਦਾਂ ਲੱਗੀ ਆ?
ਉਹ ਤੇਲ ਪਾਉਂਦਾ ਪਾਉਂਦਾ ਲੱਗ ਗਈ।
ਮਤਲਬ ਉਹਦੇ ਵਿੱਚ ਸਟੋਕ
ਟੈਂਕੀ 'ਚ ਤੇਲ ਪਾਉਂਦਾ ਪਾਉਂਦਾ।
ਨਹੀਂ, ਪਹਿਲਾਂ ਚੱਲਦਾ ਸੀ ਉਹ? ਚੱਲਦੇ ਤੇ ਤੇਲ ਪਾਉਂਦੇ ਹੁੰਦੇ ਕਿੱਦਾਂ?
ਖਾਲੀ ਸੀ ਨਾ ਟੈਂਕੀ।
ਅੱਛਾ।
ਅੱਗੇ ਹੀ ਪਾਈਦਾ ਸੀ।
ਓਕੇ।
ਉਹ ਭਰ ਗਈ।
ਹਾਂ।
ਬਾਹਰ ਆ ਗਿਆ ਤੇਲ।
ਓਵਰਫਲੋ ਹੋ ਗਿਆ।
ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ
ਅੱਜ ਦਾ ਤੁਹਾਡਾ ਸਾਰਾ ਦਿਨ ਬੇਕਾਰ ਹੋ ਗਿਆ, ਹਨਾ?
ਦਿਹਾੜੀ ਖਤਮ ਹੋ ਗਈ।
ਕਿਉਂਕਿ ਸਮਾਨ ਵੀ ਬਣਾਇਆ ਸੀ, ਪਕੌੜੇ ਵੀ ਬਣਾਏ ਆ, ਦੇਖਿਆ ਵੀ ਪਕੌੜੇ ਆ, ਉਹਨਾਂ ਨੂੰ ਵੀ ਅੱਗ ਪਈ ਆ।
ਹਾਂ, ਖਤਮ ਹੋ ਗਿਆ, ਸਭ ਕੁਝ ਖਤਮ ਹੋ ਗਿਆ, ਖਤਮ ਹੋ ਗਿਆ।
ਸੋ ਦੇਖ ਸਕਦੇ ਆ, ਛੋਟੀ ਜੀ ਇੱਕ ਆਪਾਂ ਲਾਪਰਵਾਹੀ ਵੀ ਇਹਨੂੰ ਕਹਿ ਸਕਦੇ ਆ, ਕਿਉਂਕਿ ਚੁੱਲ੍ਹਾ ਬਲਦਾ ਸੀ, ਬਲਦੇ ਚੁੱਲ੍ਹੇ ਦੇ ਵਿੱਚ ਆ ਜਦੋਂ ਟੈਂਕੀ 'ਚ ਤੇਲ ਪਾ ਰਹੇ ਸੀ ਤੇ ਤੇਲ ਓਵਰਫਲੋ ਹੋਣ ਕਰਕੇ ਆ ਜਿਹੜੀ ਅੱਗ ਵੱਧ ਗਈ ਤੇ ਇਹ ਬੱਬੂ ਦਾ ਜਿਹੜਾ ਨੁਕਸਾਨ ਕਾਫੀ, ਪਕੌੜੇ ਬਣੇ, ਸਮਾਨ ਬਣਿਆ ਵੀ ਪਿਆ ਸੀ ਤੇ ਹੋਰ ਜਿਹੜਾ ਰਾ ਮਟੀਰੀਅਲ ਵੀ ਦੇਖ ਸਕਦੇ ਮਿੱਟੀ ਦੇ ਨਾਲ, ਪਾਣੀ ਦੇ ਨਾਲ ਬੇਕਾਰ ਹੋ ਚੁੱਕਾ।